ਇਕੱਠਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ our YouTube channel sran family ਤੇ।
ਖੁੱਲੀ ਪਈ ਹੈ ਇਹਦੀ ਤੈਅ ਹਨਾ।
ਲਓ ਜੀ, ਅੱਜ ਆਪਣੇ ਆਏ ਹੋਏ ਨੇ ਰਿਸ਼ਤੇਦਾਰ।
ਇਹ ਹੰਡਿਆ ਬਹੁਤ ਇਹਦੇ ਗੁਰੂ ਦੀ ਮੰਮੀ ਨੇ ਮਾਸੀ ਨੇ ਉਰੇ ਰਹੀ ਸੀ ਨਾ ਉਦੋਂ ਭੋ ਤੇ ਬੀਬੀ ਦੇ, ਉਹ ਸਮਾ ਲਿਆ, ਉਰੋਂ ਸਮਾ ਲਿਆ ਉਹਨੇ ਲੈ ਕੇ।
ਇਹ ਭੂਆ ਗਈ, ਉਹ ਭੈਣ ਆ, ਤੇ ਕੱਪੜੇ ਦੇਖੀ ਜਾਂਦੇ ਨੇ।
ਉਹ ਕਿਹੜਾ ਵਿਚਾਰੀ ਲੈ ਕੇ ਆਈ ਸੀ। ਕਹਿੰਦੀ ਇੰਨਾ ਸੋਹਣਾ ਨਿਕਲਿਆ, ਇੰਨਾ ਹੰਡਿਆ ਹੈਗਾ ਬਹੁਤ ਜ਼ਿਆਦਾ, ਨਾਲੇ ਪਤਲਾ ਦੇਖ ਲੈ ਕਿੰਨਾ।
ਕੀ ਰੇਟ ਚ ਲਾਉ ਨਾ ਪੇ
ਤੈਨੂੰ ਦਿਖਾਉਣੇ ਆ, ਤੂੰ ਲੈ ਲੈ।
ਹਾਂ, ਜੱਟਾਂ ਤੋਂ ਡਰ ਲੱਗਦਾ ਹੈ, ਲੈ ਕੇ ਕੋਠੀ ਮਗਰ ਪੈ ਜਾਣਗੇ।
ਉਹ ਹੁੰਦਾ ਕਿਤੇ ਫੁੱਫੜ ਮਗਰ ਪੈ ਜਾਊਗਾ।
ਹਾਂ।
ਆ ਦੇਖ, ਇੱਕ ਉਹ ਚਾਰ ਰੰਗ
ਹਾਂ ਵੀ
ਪਲੇਨ ਸਲਵਾਰ ਆ।
ਚੁੰਨੀ ਤਾਂ ਮੇਰੇ ਕੋਲ ਪਈ ਹੈ ਜੀ।
ਚੁੰਨੀ ਪਈ ਆ।
ਹਾਂ।
ਤੇ ਕਢਾਈ ਵਾਲਿਆਂ ਚ ਇੱਕ ਆਹ ਦੇ।
ਇੱਕ ਤਾਂ ਮੈਂ ਦੇ ਆਈ ਸੀ ਹਰਾ ਜਿਹਾ।
ਦੇ ਕਿਹਨੂੰ ਇਹ ਚ ਦੇਖ ਇੱਕ ਕਲਰ
ਕੰਚਾਈ ਜਿਹਾ। ਚੱਲਦਾ ਹੈ, ਚੱਲਦਾ ਵੀ ਹੋਊ। ਇਹ ਸੂਟ ਬਾਲੇ ਚੱਲੇ ਸੀ ਭੈਣੇ, ਬਾਲੇ ਜ਼ਿਆਦਾ ਚੱਲੇ।
ਹਰੇ ਰੰਗ ਦਾ ਦੇ। ਆ ਜਮਾ ਪਿਓਰ ਕਾਟਨ ਆ। ਉਹ ਹੈਗਾ ਤਾਂ ਆ ਵੀ ਕਾਟਨ ਆ, ਇਹ ਥੋੜਾ ਖਾਦੀ ਕਾਟਨ ਆ, ਇਹ ਪਿਓਰ ਕਾਟਨ ਆ।
ਇਹ ਥੋੜਾ ਜਿਹਾ ਹਾਂ ਇਹ ਕੋਟਨ ਦਾ ਉਹੀ ਤਾਂ ਪੰਗਾ ਪ੍ਰੈਸ ਨਾਲ।
ਹੈ ਫਿਰ ਆ ਦੇਖ ਲੈ ਤੂੰ,
ਨਾ, ਆਹ ਕੋਟਨ ਤੇ ਨਹੀਂ ਪ੍ਰੈਸ ਦਾ ਪੰਗਾ ਭੈਣੇ।
ਇਹਦਾ ਨਹੀਂ ਹੈਗਾ ਜਿਹੜਾ ਆ ਦੇਖੀ ਜਾਂਦੀ ਇਹ ਵਧੀਆ।
ਹਾਂ, ਇਹਨਾਂ ਦਾ ਆਹ ਕੋਟਨ ਦਾ ਫਰਕ ਆ, ਇਹ ਕੋਟਨ ਬਾਲੀ ਪਿਓਰ ਆ ਗਈ।
ਹਾਂ, ਕੱਸੀ ਜਾਂਦੀ ਹੈ।
ਸਹੀ ਸਹੀ ਰੇਟ ਲਾ ਲਓ ਭਾਈ।
ਆ ਪਾਵਾਂਗੇ।
ਇਹਦੇ ਨਾਲ ਤਾਂ ਮੈਂ ਦੇ ਕੇ ਆਈ ਆ ਸਿਉਣਾ, ਰੰਗ ਹੋਰ ਸੀ।
ਇਹ ਫਰੋਜੀ ਰੰਗ ਦਾ ਦੇ ਕੇ ਆਈ ਹੈ।
ਹਾਂ,
ਉਹ ਹੈ ਜਿਹਾ ਕਲਰ ਸੀ, ਉਹ ਹੈ ਜਿਹਾ ਜਿਹੜਾ ਇਹ ਦੇਖੀ ਜਾਂਦੇ ਨੇ।
ਨਹੀਂ, ਆ ਵੀ ਸੋਹਣਾ।
ਆ ਦਿਖਾਇਆ ਬਾਹਾਂ ਤੇ ਵਰਕ ਹੈ ਇਹਦੇ।
ਹਾਂ, ਸੋਹਣਾ ਹਾਂ ਜੀ।
ਇਹਦੇ ਨਾਲ ਨਾ ਤਿੰਨ ਚਾਰ ਹੀ ਰਹੇ ਬਸ ਕਢਾਈ ਵਾਲਾ।
ਇਹੀ ਸੀ ਬਸ। ਨਾ, ਹੋਰ ਹੋਊਗਾ ਇੱਕ।
ਇੱਕੋ ਚ ਆ ਹੈ ਉਹ। ਹਾਂ, ਉਹਦੇ ਨਾਲ ਦਾ ਇਹ ਮੈਚਿੰਗ। ਇਹ ਵੀ ਪਲੇਨ ਆ। ਨੇ ਮੰਮੀ, ਇਹ ਕਲਰ ਨਹੀਂ ਇਹਦਾ। ਆ ਤਾਂ ਲੈ ਵਿਕ ਗਈ ਹੈ ਨਾ ਸ਼ਰਟ।
ਹਾਂ, ਇਹ ਮੰਮੀ ਨੇ,
ਆ ਸ਼ਾਰ ਨਾਲ ਹੈ ਇਹ।
ਹਾਂ, ਆ ਕਿੰਨਾ ਸੋਹਣਾ ਨਾ।
ਹਾਂ, ਇਹਦੇ ਇਹ ਵਿਕ ਗਈ ਕਮੀਜ਼, ਇਹਦੀ ਮੰਮੀ ਨੇ ਲੈ ਲਈ।
ਇਹ ਦੀਦੀ ਨੇ ਸਮਾ ਲਿਆ ਇੱਕ ਤਾਂ।
ਮੈਂ ਮੇਰੇ ਦੇਖ ਲਿਆ ਉਹਨੇ ਬਣਿਆ ਹੋਇਆ ਕਮੀਜ਼।
ਉਹਦੇ ਇਹਦਾ ਦੇਖ ਲਿਆ ਬਣਿਆ ਹੋਇਆ।
ਹਾਂ, ਇਹ ਕਿੰਨਾ ਸੋਹਣਾ।
ਬਹੁਤ ਸੋਹਣਾ ਸੀ ਇਹ।
ਜੇ ਤੂੰ ਲੈਣਾ ਹੈ ਲਿਆ ਦਾਂਗੇ ਤੈਨੂੰ,
ਹਾਂ, ਇਹ ਵੀ ਸੋਹਣਾ ਨਾ।
ਲਿਆ ਦਾਂਗੇ।
ਆਹ ਸਲਵਾਰ ਹੈ।
ਇਹ ਸਲਵਾਰ ਹੈ ਇਹਦੇ ਨਾਲ।
ਡਾਈ ਕਰਾਉਣੀ ਪਊ
ਮੈਂ ਵੀ ਚਿਕਨ ਦੋ ਤਿੰਨ
ਨਾ, ਜੇ ਤੂੰ ਇਹ ਲੈਣਾ ਇਹ ਲੈ ਲੈ, ਕੋਈ ਨਹੀਂ ਭੈਣੇ, ਉਹਨੂੰ ਹੋਰ ਲਿਆ ਦਾਂਗੇ।
ਆ ਦੇਖ, ਇਹ ਚ ਇੱਕ ਇਹ ਚ ਆਹ ਕਲਰ ਆ, ਆਹ ਕਲਰ ਸੋਹਣਾ।
ਇੱਕ ਆਹ ਰੰਗ ਆ।
ਆਹ ਮੇਰੇ ਸੀ ਨਾ, ਇਹਦੇ ਨਾਲ ਦਾ ਰਖਾਇਆ ਸੀ ਤੂੰ, ਉਹ ਵਿਕ ਗਿਆ ਸੀ ਜਿਹੜਾ। ਆਹ ਰੰਗ ਰਹਿ ਗਿਆ ਇਹਦਾ।
ਹਾਂ, ਜਾਮਣੀ ਰੰਗ ਸੀ, ਜਾਮਣੀ ਰੰਗ।
ਲਾਈਨਿੰਗ ਲੱਗੂ ਇਹਦੇ।
ਸਾਡੇ ਬਣਵਾਏ ਹੋਏ ਨੇ ਇਹਦੇ ਨਾਲ ਦੇ ਦੋਨਾਂ ਜਣੀਆਂ ਨੇ।
ਮੇਰਾ ਗ੍ਰੀਨ ਜਿਹਾ ਗਗਨ ਦਾ ਉਹਦਾ
ਸਾਰੇ ਤੇ ਲੱਗੂ।
ਆਵੇ ਤੇ
ਮੈਂ ਸਲਵਾਰ ਤੇ ਨਾਲੇ
ਹਾਂ, ਇਹ ਤਾਂ ਫਿਰ ਮੂਹਰੇ ਪਊਗਾ ਨਾ, 10ਵੇਂ 10ਵੇਂ
ਸਾਰੇ। ਹਾਂ,
ਨਾ ਸਲਵਾਰ ਤੇ ਨੀ ਲੱਗਦੀ ਇਹਦੇ।
ਮਹੀਨੇ ਚ ਪਊ।
ਕਿਉਂ ਹੋਰ ਆਏ ਲੱਗੀ
ਨਾ ਨਾ, ਇਹਦੇ ਸਲਵਾਰ ਤੇ ਨੀ ਲੱਗਦੀ।
ਉਹ ਤਾਂ ਅਗਲੇ ਮਰਜ਼ੀ ਆ, ਉਹ ਲੋੜ ਨਹੀਂ ਹੈਗੀ।
ਨਹੀਂ? ਉਹ ਸਲਵਾਰ ਲਵਾ ਕੇ ਉਹ ਜਿਵੇਂ
ਨਹੀਂ, ਲੋੜ ਨਹੀਂ ਹੈਗੀ ਸਲਵਾਰ ਦੀ, ਇਹ ਕੱਪੜਾ
ਫੁੱਲ ਫੁੱਲਮੀ ਜੀ ਹੋ ਜਾਂਦੀ ਆ ਉਹ।
ਉਹ ਕਹਿੰਦੇ ਪਹੁੰਚੇ ਤੇ ਲਵਾ ਲੈ।
ਪਹੁੰਚੇ ਪਹੁੰਚੇ ਤੇ ਲਵਾ ਲੇ, ਸਾਰੀ ਦੇ ਲੋੜ ਨਹੀਂ ਇਹਦੇ।
ਹਾਂ, ਬੈਲਟ ਤੇ।
ਜਿਹੜੀ ਮੇਰੀ ਸਲਵਾਰ ਆ, ਮੇਰੀ ਚਨੂਨ ਦੀ ਆ, ਤਾਂ ਲੱਗੀ ਆ ਉਹਦੇ ਸਾਰੀ ਦੇ।
ਆ ਜਾਰਜੱਟ ਦੇ ਨੇ ਭੈਣੇ।
ਜੋ ਸੱਟ ਤੇ ਹੈਗੇ।
ਆ ਤਾਂ ਉਹਦੇ ਨਾਲ ਦੇ ਕਲਰ ਆ ਹਨਾ।
ਹਾਂ,
ਨਾ ਫਰਕ ਹੈ, ਥੋੜਾ ਥੋੜਾ ਫਰਕ ਹੈ।
ਹਾਂ,
ਤਿੰਨ ਕਲਰ ਨੇ ਇਹ 'ਚ।
ਆ ਲੈ ਲੈ ਤੈਨੂੰ।
ਇਹ ਬਹੁਤ ਸੋਹਣਾ ਹੈ।
ਆ ਵੀ ਆ ਦੇ ਕਾਟਨ ਦੀ ਨੇ।
ਆਹਾ।
ਆ ਮਸਲੀਨ ਦਾ ਵੀ ਕੱਢ ਦੇ।
ਹਾਂ, ਖੜ ਜਾ, ਇਹਨੂੰ ਆ ਵੀ ਦਿਖਾਉਂਦੇ। ਇੱਕ ਆਹ ਦੇਖ ਵਰਕ ਵਾਲਾ।
ਹਾਂ, ਸੋਹਣਾ
ਬਿਲਕੁਲ ਕਾਲੇ ਰੰਗ ਦਾ ਸੂਟ। ਕੱਪੜਾ ਦੇਖ ਇਹਦਾ ਨਾਲ।
ਮੇਰੇ ਸਮਾਇਆ ਹੋਇਆ ਇਹਦੇ ਨਾਲ ਦਾ ਸੇਮ।
ਹਾਂ, ਤੇਰੇ ਪਾਇਆ ਹੋਇਆ ਨਾ, ਵੀਡੀਓ 'ਚ ਦੇਖਿਆ।
ਹਾਂ,
ਪਾ ਕਰੂਗਾ।
ਆ ਬਾਹਾਂ ਤੇ
ਪਾਉਣੀ ਨਹੀਂ, ਘਰ ਨਹੀਂ ਪਾਉਣ ਦਿੰਦਾ ਕਹਿੰਦਾ ਮੈਂ ਹਿੱਕੇ।
ਇੱਕੇ ਵੱਧ ਪਾਉਂਦੇ ਨੇ।
ਫਿੱਕੇ ਆ, ਫਿਰ ਵਧੀਆ ਨਹੀਂ ਲੱਗਦੇ ਬਾਲੇ।
ਉਹ ਤਾਂ ਗੂੜੇ ਗੂੜੇ ਸੋਹਣੇ ਲੱਗਦੇ ਨੇ।
ਇਹ ਬਹੁਤ ਸੋਹਣਾ ਕੱਪੜਾ ਗਾ ਭੈਣੇ ਵੀ।
ਨਾ, ਆ ਵੀ ਮਸਲੀਨ ਆ ਤਾਂ ਹੋਰ ਕੁਛ ਹੈ।
ਇਹ ਹੋਰ ਹੈ, ਇਹ ਉਹ ਬਰਾਸ਼ੋ।
ਇਹ ਨਹੀਂ ਹੈਗਾ। ਬਰਾਸ਼ੋ ਸਿਲਕ ਕਹਿੰਦੇ ਨੇ ਭੂਆ ਇਹਨੂੰ।
ਇਹ ਤਾਂ ਫਿਰ ਟੇਲਰ ਤੋਂ ਸਿਵਣਾ ਪਊ।
ਇਹ ਪਹਿਲਾਂ ਹੁੰਦੇ ਸੀ ਸੂਟ ਇਹਦੇ ਨਾਲ ਦੇ, ਬਰਾਸ਼ੋ ਦੇ।
ਹਾਂ,
ਟੇਲਰ।
ਇਹ ਆਲ ਓਵਰ ਵੀ ਬਣਾ ਸਕਦੇ ਮੈਚਿੰਗ ਵੀ।
ਆਹ
ਹਾਂ, ਉਹ ਸਲਵਾਰ ਆ। ਇਹ ਆਲ ਓਵਰ ਬਣਾਉਣਾ ਆਲ ਓਵਰ ਵੀ ਬਣ ਜੂ, ਮੈਚਿੰਗ ਬਣਾਉਣਾ ਮੈਚਿੰਗ ਵੀ ਬਣ ਜੂ।
ਸਲਵਾਰ ਨਾਲ ਵੀ ਆ ਰਹੇ ਆ।
ਆਹ ਸੀ ਭੂਆ ਸਲਵਾਰ, ਜੇ ਐ ਮੈਚਿੰਗ ਬਣਾਉਣਾ ਮੈਚਿੰਗ ਹੋ ਜੂ, ਜੇ ਤੁਸੀਂ ਆਲ ਓਵਰ ਬਣਾਉਣਾ ਆਲ ਓਵਰ।
ਇਹਦੇ ਹੈ।
ਆਹ ਸੂਟ ਦੇਖ ਹੱਥ 'ਚ ਚੱਕ ਕੇ।
ਆ ਦੇਖੀ, ਚੱਕ ਕੇ ਦੇਖੀ ਇਹ ਕਿੰਨਾ ਹੌਲਾ। ਚੱਕ ਕੇ ਦੇਖੀ
ਇਹ ਲਈ
ਪਤਲਾ ਪਤਲਾ।
ਕਿੰਨਾ ਹੌਲਾ ਗਾ। ਵਧੀਆ ਕੱਪੜਾ ਇਹ। ਰਾਤ ਐ ਕਹੂਗੀ ਫਿੱਕੇ ਨੇ ਜਮੀ।
ਮੇਰੀ ਕਢਾਈ ਵਧੀਆ।
ਆ ਦੇਖੀ, ਆ ਕਿੰਨਾ ਗੂੜਾ ਲੈ।
ਇਹ ਮੂਹਰੇ ਪਊਗਾ ਪਰ ਹੁਣ ਨਹੀਂ ਪੈਣਾ ਹੈਗਾ।
ਆ ਵੀ ਮਸ਼ੀਨ ਦਾ।
ਸੋਹਣਾ ਹੈ ਬਹੁਤ ਸੋਹਣਾ।
ਇਹਨੇ ਕਦੇ ਤੇਰੇ ਕੋਲ ਪਾਇਆ ਹੋਇਆ ਸੀ।
ਹਾਂ ਭੈਣੇ, ਮੇਰੇ ਸਮਾਇਆ ਹੋਇਆ ਬਹੁਤ ਸੋਹਣਾ ਲੱਗਦਾ ਪਿਆ ਹੋਇਆ।
ਆ ਤਾਂ ਪਲੇਨ ਹੀ ਆ।
ਹਮ। ਆਹ ਲੈ ਲਈ।
ਫਿਰ ਏਦੂ ਗੂੜੇ ਦੇਖਣੇ ਆ ਦੇ। ਹੋਰ ਫਿਰ
ਤਾਂ ਕਿੱਡਾ ਕੁ ਝੋਲਾ ਭਰਿਆ ਹੋਇਆ।
ਹੁਣ ਤਾਂ ਰਹਿ ਥੋੜੇ ਜਿਹੇ ਨੇ ਭੂਆ, ਹੁਣ ਲਿਆਂਦੇ ਨਹੀਂ ਜਾਂ ਗਏ, ਜਾਇਆ ਨੀ ਗਾ, ਕੰਮ ਦੇ ਵਿੱਚ ਬਿਜੀ ਹੋ ਰਹੇ ਆਂਗੇ।
ਬੀਜੀ ਨੇ ਬਾਕੀ ਜਾਇਆ ਨਹੀਂ ਗਿਆ। ਆ ਦੇਖੀ।
ਦੀਦੀ ਦੇ
ਆ ਸਾਡੇ ਸੂਟ ਨੇ।
ਇਹ ਕਿਹੜੇ ਨੇ? ਅੱਛਾ, ਉਹ ਵਾਲੇ।
ਕਢਾਈ ਕਰਾਈ ਸੀ
ਇਹਦਾ ਮੂੰਹ।
ਇਹ 300 ਆ ਦੇਖ ਇਹਦੇ ਐ ਵਰਕ ਹੈ।
ਅੱਛਾ।
ਉਹ ਕਿੱਥੇ ਨੇ ਆਪਣੇ ਇਹਦੇ ਕਿਤੇ?
ਮੇਰੇ ਕੋਲ।
ਆ ਲੈ ਤੇਰੇ ਪਾਉਣ ਵਾਲਾ।
ਹਾਏ, ਜਾਇਆ ਹੀ ਨਹੀਂ ਗਿਆ ਹੱਥ ਤੋਂ ਲੈਣ ਦੁਬਾਰਾ।
ਆ ਟਾਈ ਡਾਈ ਨੇ ਦੇਖ।
ਆ ਸੂਟ।
ਇਹਦੇ ਮੂਹਰੇ ਪੈਣਗੇ।
ਮਸਲੀਨ ਦੇ।
ਹੂੰ।
ਪਤਾ ਆ ਨਹੀਂ ਲਾਇਆ ਜਾਣਾ। ਕਢਾਈ ਕਰਾ ਲੈਂਦਾ ਅਗਲਾ ਜਿਹਨੇ ਕਢਾਈ ਕਰਾਉਣੀ ਹੈ।
ਅੱਛਾ।
ਉਹ ਤਾਂ ਮੂੰਹ ਖੋਲ ਖੋਲ ਦੇਖੇ, ਇਹ ਕਢਾਈ ਵਾਲੇ ਪਸੰਦ ਕਰਦੇ ਨੇ।
ਹਾਂ, ਕਿਹੜਾ ਪਸੰਦ ਆ?
ਇੰਨੇ ਸੂਟ ਗਏ ਆ ਇਹਦੇ ਨਾਲ ਦੇ ਭੂਆ, ਇੱਕ ਵੀ ਲਾਂਭਾ ਨਹੀਂ ਆਇਆ, ਇੱਕ ਵੀ ਦੇ।
ਇਹ ਤਾਂ ਇੱਕ ਹੋਰ ਸਸਤਾ। ਹੁਣ ਇਹਨਾਂ ਤੋਂ
ਹਾਂ, ਸਾਰੇ ਇੰਨਾ ਵਧੀਆ ਕੱਪੜਾ ਨਿਕਲਿਆ ਐ ਨੀ ਵੀ ਊਂ ਹੀ ਹੋ ਗਏ ਗੰਦੇ ਜੀ।
ਜ਼ਿਆਦਾ ਚੜੀ।
ਆਹੋ, ਸੋਹਣਾ ਤਾਂ।
ਕੱਪੜਾ ਉਹ
ਆ ਵੀ ਭੈਣੇ, ਮੂਹਰੇ ਸਿਆਲਾਂ ਚ ਇਹ ਮਸ਼ਲੀਨ ਦੇ ਬਹੁਤ ਸੋਹਣੇ ਲੱਗਦੇ ਆ।
ਇਹਦੇ ਨਾਲ ਦੇਖ, ਇਹ ਜੀ ਪਿੰਕ ਜੀ ਚੁੰਨੀ ਕਰਾ ਲਈ, ਪਿੰਕ ਜੀ ਲਾਈਟ ਜੀ, ਕਿੰਨਾ ਸੋਹਣਾ ਲੱਗੂ ਜਿੱਥੇ ਮਰਜ਼ੀ ਪਾ ਲਾ।
ਹਾਂ, ਲੈਸ ਲਵਾ ਤੇ ਸੂਟ ਬਹੁਤ ਸੋਹਣਾ ਬਣਨਾ।
ਹਾਂ।
ਇਹ ਸੂਟ ਬਹੁਤ ਸੋਹਣਾ ਬਣਨਾ।
ਤਾਂ ਭੂਆ, ਸਾਡੇ ਇਹਦੇ ਨਾਲ ਦੇ ਇੰਨੇ ਵਿਕੇ ਨੇ ਇਹ ਸੂਟ, ਇਹ ਸੂਟ ਬਹੁਤ ਵਿਕੇ ਨੇਗੇ, ਸੌਂ ਲੱਗੇ।
ਰੇਟ ਦੱਸੋ ਤੂੰ ਨਾਲ ਦੀ ਨਾ ਭਾਈ।
ਰੇਟ ਵਾਲਾ ਬੰਦਾ ਤਾਂ ਆ ਖੜਾ।
ਰੇਟ ਦੱਸੀ ਜਾਓ। ਇਹ ਬਾਹਲਾ ਹੌਲਾ ਦੇਖੀ ਕਿੰਨਾ ਕੁ।
ਬਾਲਾ ਭੈਣੇ ਤਾਂ ਇਹਦੇ ਸੱਚੀ ਬਾਲਾ ਜਦ ਹੱਥ 'ਚ ਚੁੰਨੀ ਦਾ ਵੀ ਭਾਰ ਹੁੰਦਾ ਜੇ, ਇਹਦਾ ਭਾਰ ਹੀ ਨਹੀਂ।
ਪਰਚੀ ਹੋਊਗਾ ਨਾ, ਮੈਂ ਵੀ ਆਪਣੇ ਕੋਲ।
ਆ ਲੈ ਲੈ ਵਾਲਾ ਹੈ ਪਿੰਡਾ ਜਿਹਾ।
ਨਹੀਂ।
ਕਿਵੇਂ?
ਕਹਿੰਦੀ ਆ ਲੈ ਲੈ, ਪਤਲਾ ਵਾਲਾ
ਕੁੜੀਆਂ ਵਾਲਾ ਤਾਂ ਹੈਗਾ ਮੈਂ ਵੀ
ਪਿੰਡਾ ਜਿਹਾ ਦੀਂਦਾ ਫਿਰ ਵੀ।
ਨਾ ਤੂੰ ਤਾਂ ਉਹਨਾਂ ਚ ਲੈ ਲੈ ਕਢਾਈ ਵਾਲੇ ਜੈਸੀ ਵੀ ਸਵਾਏ, ਉਹਨਾਂ ਚ ਲੈ ਲੈ, ਜਿਹੜੀ ਮਰਜ਼ੀ ਕਰਾ ਲਈ।
ਕਢਾਈ ਆ ਉਹ। ਕਹਿੰਦੀ ਕੋਈ ਲੱਗੂ ਰੰਗ ਆ ਵੀ ਹੁੰਦਾ ਸੋਹਣਾ ਨਾ।
ਹਾਂ, ਇਹ ਰੰਗ ਪਿਆਰਾ ਲੱਗਦਾ।
ਹਾਂ, ਇਹ ਵੀ ਬਹੁਤ ਸੋਹਣਾ ਹੈ। ਕਿੰਨਾ ਸੋਹਣਾ ਲੱਗਦਾ ਖਿੜਦਾ ਹੈ।
ਵੀ ਇਹ ਗਰਮੀ ਚ ਉਹ ਵੀ ਪੈ ਜਾਂਦੇ, ਗਰਮੀ ਚ ਵੀ।
ਤੂੰ ਉਹ ਚੋਂ ਲੈ ਲੈ ਭੈਣੇ ਰੰਗ ਥੱਲੇ ਵਾਲਿਆਂ ਚੋਂ।
ਇੱਕ ਤਾਂ ਆਹ
ਹਾਂ, ਇਹਨਾਂ
ਉਹਨਾਂ ਚੋਂ ਲੈ ਤੂੰ, ਇਹ ਨਾ ਲੈ। ਹਾਂ।
ਇਹ ਆਇਆ ਵੀ pure cotton ਆ, ਰੰਗ ਵੀ ਉਹ ਹੋ ਸਕਦਾ ਵਾ।
Sorry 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 sorry. ਨਾਲੇ ਪਤਾ ਕੀ ਆ, ਇਹ ਉਹ ਆਕੜੇ ਆਕੜੇ ਰਹੂ, ਇਹ ਸੌਫਟ ਕੱਪੜਾ ਗਾ।
ਸੱਚੀ ਸੱਚੇ ਤਾਂ ਮੇਰੀ ਜਾਂਦੀ ਵੀ ਵਿਕ ਜੂਗਾ।
ਇੱਕ ਹੋਰ ਸੀ ਭੈਣੇ ਇਹਦੇ ਨਾਲ ਦੀ ਰੰਗ।
ਆਹ
ਹਾਂ,
ਇਹ ਤਾਂ ਮੇਰੀ ਜਾਂਦੀ ਵੀ।
ਇਹਦੇ ਨਾਲ ਦਾ ਰੰਗ ਆ ਮੇਰੇ ਕੋਲੇ, ਤੂੰ ਆਹ ਲੈ ਲਾ ਗੂੜਾ।
ਇਹਨਾਂ ਚੋਂ ਲੈ ਲਾ। ਹਾਂ, ਗੂੜਾ ਲੈ ਲਾ।
ਇਹਦੇ ਨਾਲ ਡਬਲ ਚੁੰਨੀ ਕਰਾ ਲਈ।
ਨਹੀਂ ਨਹੀਂ ਨਹੀਂ, ਨਾ ਨਾ, ਚੁੰਨੀ ਇੱਕ ਰੰਗੀ ਹੋ ਕੇ ਨਾ, ਪਤਾ ਕਿਵੇਂ, ਉਹ ਪੱਟੀ ਨਹੀਂ ਹੈਗੀ ਜਿਹੜੀ ਲਾਈਨਾਂ ਵਾਲੀ, ਉਹ ਚਾਰ ਚਫੇਰੇ ਚੁੰਨੀ ਤੇ ਫੁੱਲ ਨਾਲ ਦੀ ਲੱਗੂ।
ਆ ਨਾਭੀ। ਹਾਂ,
ਹਾਂ ਹਾਂ, ਉਹ ਪੱਟੀ ਚੌੜੀ ਲੈਣਾ ਵਾਲੀ, ਉਹ ਮੈਂ।
ਸੂਟ ਨਾਲ ਦੀ ਠੀਕ। ਹਾਂ, ਫਿਰ ਐਂ ਕਰ
ਫਿਰ ਉਹ ਵੀ ਮੇਰੀ ਕਰਾ ਦਿਓ, ਉਹ ਵੀ ਮੈਨੂੰ ਫੜਾ ਦੇ।
ਉਵੇਂ ਤੇ ਹੈ।
ਫਿਰ ਐਂ ਫਿਰ ਆ ਜੀ ਚੁੰਨੀ।
ਹਾਂ,
ਫਿਰ ਉਹ ਵੀ ਕਰਾ ਦਿਓ ਚੁੰਨੀ।
ਫਿਰ ਜੇ ਤੂੰ ਸੂਟ ਲਈ ਚੁੰਨੀ ਤੋਂ ਬਿਨਾਂ।
ਫੁੱਲ ਤਾਂ ਸੇਮ ਹੀ ਨੇ ਨਾ ਰੰਗ ਫੁੱਲਾਂ ਦੇ, ਫੁੱਲਾਂ ਦੇ ਰੰਗ ਵਾਲੀ ਪੱਟੀ ਲੱਗੂਗੀ ਚੁੰਨੀਆਂ ਤੇ।
ਤੁਹਾਡੇ ਕੋਲ ਜੀ ਹੈਗਾ ਰੰਗ।
ਫਿਰ ਆਹ ਆਪਣੇ ਕੋਲ ਹੈ ਤਾਂ ਹੈਗਾ, ਉਹ ਚ ਵੀ ਫੁੱਲ ਇਹੋ ਜਿਹੇ ਹੀ ਆ ਸਾਰਿਆਂ ਚ ਰੰਗ।
ਹਾਂ, ਇਹ ਜੀ ਹੈ।
ਹਾਂ ਫਿਰ
ਫਿਰ ਚੁੰਨੀ ਤਾਂ ਨੀ ਡਾਈ ਕਰਾਉਣੀ, ਇਹਨਾਂ ਦੇ ਚੁੰਨੀਆਂ ਅੜਦੀਆਂ ਕਰ ਦਿੰਦੇ ਨੇ।
ਹੋਰ ਆ ਕਿ ਇੰਨੇ ਸੂਟਾਂ ਇੰਨੀਆਂ ਚੁੰਨੀਆਂ ਲਾਈਆਂ ਨੇ।
ਇਹਦੇ ਨਾਲ ਕਿੰਨੀਆਂ ਚੁੰਨੀਆਂ।
ਹਾਂ, ਫਿਰ ਚੁੰਨੀ ਤਾਂ ਆਪੇ ਡਾਈ ਕਰਾ ਕੇ ਦੇਵਾਂਗੇ, ਉਹ ਕਹੀ
ਤੁਸੀਂ ਕਰਾ ਦਿਓ ਮਹਾ ਡਾਈ।
ਹਾਂ, ਡਾਈ ਕਰਾ ਕੇ ਤੈਨੂੰ ਲੈਸ ਲਵਾ ਕੇ
ਤਾਂ ਜਾਂਦੀ ਹੈ, ਲੈਸ ਲਵਾ ਕੇ
ਹਾਂ, ਤੇ ਸੂਟ
ਦੇ ਦੂਗੀ।
ਦੇ ਦਾਂਗੇ।
ਇੱਥੇ ਹੀ ਰੱਖ ਲੈ, ਟਾਲੀਏ ਪਹੁੰਚ ਜਾ ਕਰਦੇ ਤਾਂ ਕੋਈ ਨਾ ਕੋਈ ਜਾਂਦੇ ਹੀ ਰਹਿੰਦਾ।
ਇਹ ਤਾਂ ਅਸੀਂ ਚਾਰ ਵਾਰੀ ਸੂਟ ਲਿਆਂਦੇ ਨੇ, ਚਾਰ ਵਾਰੀ।
ਜੇ
ਤੂੰ ਜੇ ਬਿਨਾਂ ਲਾਉਣ ਵਾਲਾ ਪਾਉਣੀ ਹੈ।
ਆ ਵਾਲਾ ਬਹੁਤ ਸੋਹਣਾ ਸੂਟ ਆ ਵੀ।
ਹਾਂ, ਹੱਸ ਜਾਣਗੇ ਇਹ, ਕੱਢਣਗੇ ਇਹ।
ਲਾਹੌਰ ਹੁਣ ਕਾਟਨ ਦੇ ਸੂਟ ਨੇ, ਪਤਲਾ ਕਿੰਨਾ ਸੋਹਣਾ। ਆਹ ਚੁੰਨੀਆਂ ਆ ਸੀਗੀਆਂ ਜੇ ਇਹਨਾਂ ਦੇ, ਦੇਖ ਚੁੰਨੀ ਚਨੂਨ ਦੀਆਂ ਨੇ ਇਹ, ਤੇਰੀ ਫਿਰ ਮਸਲੀਨ ਦੀਆਂ ਵੀ ਨੇ।
ਹਾਂ, ਚੁੰਨੀਆਂ ਵੀ ਲਾਓ ਫਿਰ।
ਫਿਰ ਇਹਨੇ ਫੁੱਲਵੀਂ ਜਿਹੀ ਲੈਣੀ ਹੈ।
ਲੈਂਦੀ ਨੀ ਤੂੰ ਭੈਣੇ ਫੁੱਲਮੀ?
ਉਹ ਸੋਹਣੀ ਲੱਗਦੀ ਆ ਫੁੱਲਵੀਂ ਜਿਹੀ ਚੁੰਨੀ।
ਇਹੋ ਜਿਹੇ ਸੂਟਾਂ ਨਾਲ ਤਾਂ ਫੁੱਲਮੀ ਹੀ ਸੋਹਣੀਆਂ ਲੱਗਣਗੀਆਂ।
ਲੈ ਕੇ ਤਾਂ ਦੇਖ ਤੂੰ, ਸੋਹਣੀ ਲੱਗਦੀ
ਇਹ ਲੜਦੀ ਨੀ ਨਾਲੇ ਇਹ ਚੁੰਨੀ, ਜੇ ਐ ਲੱਗੇ ਜੇ ਕਿਵੇਂ ਲਈ ਚੱਲ, ਚੁੱਭਦੀ ਨੀ, ਇਹ ਚ ਸ਼ਾਈਨ ਹੀ ਇੰਨੀ ਹੈ।
ਵੀ ਨਹੀਂ ਹੈਗੀ, ਦੇਖ ਹੱਥ ਲਾ ਕੇ ਦੇਖ। ਉਹ ਐ ਲੈ ਕੇ ਦੇਖੀ ਆਪਦੇ ਐ ਜਿਵੇਂ ਗਲ 'ਚ ਪਾ ਕੇ ਦੇਖੀ।
ਹੋਰ ਵੀ ਮਗਰੋਂ ਫਿਰ ਘਰੇ ਨਹੀਂ ਲੋਟ ਆਉਂਦੇ ਨਾ, ਕਹਿੰਦੇ ਵੀ ਵਰਤੀਆਂ ਜਾਣ।
ਹਾਂ, ਲੋਟ ਆਉਂਦੀ ਬਾਹਰ ਬਾਹਰ ਵਾਲੀ।
ਨਾ ਇਹ ਤਾਂ ਹੋਰ ਸੂਟ ਨਾਲ ਡਾਈ ਹੋਈ ਦੀਆਂ ਸੋਹਣੀਆਂ
ਇਹ ਤਾਂ ਪੜੀਆਂ ਲਿਖੀਆਂ ਨੇ ਪੁੱਤ। ਮੈਂ
ਨਾ ਇਹ ਕਰਾ ਲਈ।
ਲੱਗਦੀਆਂ ਨੇ ਇਹ। ਹੈ ਇਹ ਤਾਂ ਇਹੀ ਕਰਾਊਗੀ।
ਇਹ ਤਾਂ ਪੜੀਆਂ ਲਿਖੀਆਂ ਨੇ।
ਆ ਲਵੇਂਗੀ ਤੂੰ? ਕੀ ਆਹ ਸੂਟ? ਆ ਲੈ, ਆ ਲੈ।
ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਵਰ YouTube channel ਸਰਾਫ ਹੈ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਤਰੀਕ ਹੋ ਗਈ ਅੱਜ 6 ਤਰੀਕ ਹੋ ਗਈ,
ਇਹ ਤਾਂ ਨਹੀਂ, 7 8 ਹੋ ਗਈ।
ਤਰੀਕ ਹੋ ਗਈ ਅੱਜ 8 ਜੁਲਾਈ।
ਕੱਲ ਸੱਤ ਦਾ ਉਹ ਨਹੀਂ।
ਤੇ ਮੌਸਮ ਦੇਖ ਲਓ ਤੁਸੀਂ ਕਿਵੇਂ ਹੋ ਰਿਹਾ ਹੈਗਾ। ਮੌਸਮ ਹੋ ਗਿਆ ਜੀ ਅੱਜ ਮੀਂਹ ਵਾਲਾ ਤੇ ਫੁੱਲ ਬੱਦਲਵਾਈ ਹੋ ਰਹੀ ਹੈਗੀ। ਤੇ ਰੱਬ ਕਰਦੇ ਕਿਰਪਾ। ਜਿਹੜੀ ਗਰਮੀ ਸੀਗੀ ਨਾ ਬਹੁਤ ਜ਼ਿਆਦਾ ਸੀਗੀ 2-3 ਦਿਨਾਂ ਦੀ, ਤੇ ਮੀਂਹ ਲੱਗ ਗਿਆ ਪੈਣ, ਠੰਡੀ ਠੰਡੀ ਹਵਾ ਚੱਲਣ ਲੱਗ ਗਈ। ਕਈ ਥਾਵਾਂ ਤੇ ਤਾਂ ਮੀਂਹ ਪੈ ਗਿਆ, ਕਈ ਥਾਵਾਂ ਤੇ ਰਹਿ ਗਿਆ। ਤੇ ਦੱਸੀ ਚੱਲਿਓ ਕਿੱਥੇ ਕਿੱਥੇ ਪੈ ਗਿਆ, ਕਿੱਥੇ ਕਿੱਥੇ ਰਹਿ ਗਿਆ। ਆਂਟੇ ਹੋ ਖੇਤੋਂ ਆਏ ਹੋ?
ਹਾਂ, ਇਹਨਾਂ ਆਇਆਂ ਦਾ ਪਾਣੀ ਨਹੀਂ ਲੱਗਦਾ।
ਹੈਂ?
ਪਾਣੀ ਤਾਂ ਪਿੱਛੇ ਚੁੱਕ ਗਿਆ, ਉਧਰ ਨੂੰ ਮੈਂ ਵਗ ਗਿਆ। ਪਾਣੀ ਲੱਗਦਾ ਹੀ ਨਹੀਂ ਸੀ, ਗਾਹਾਂ ਜਾਂਦੇ ਨਹੀਂ ਸੀਗਾ ਪਾਣੀ।
ਫੇਰ
ਇੱਕ ਤਾਂ ਖਾਲ ਸਮਾਰਨ ਦੀ ਰਹਿੰਦਾ ਸੀਗਾ ਕੰਮ ਹੈ ਨਹੀਂ, ਕੱਖ ਜ਼ਿਆਦੇ ਸੀ।
ਹਾਂ, ਬੱਦਲ ਦੇਖੋ ਜੀ, ਨਾਲੇ ਹਵਾ ਚੱਲ ਪਈ ਠੰਡੀ ਠੰਡੀ।
ਤਾਂ ਹੀ ਮੈਨੂੰ ਪਤਾ ਸੀ ਮਾਂ ਕਿੱਥੋਂ ਪਾਣੀ ਇੱਥੇ
ਦਿਹਾੜੀ ਆ ਗਿਆ, ਦਿਹਾੜੀ ਆ ਗਿਆ, ਆ ਰਿਹਾ।
ਤਾਂ ਹੀ ਮੋਟਰ ਮੈਂ ਕਰਾਂ ਜੀ। ਹਾਂ, ਆ ਰਿਹਾ ਉਧਰ ਹੀ।
ਤੇ ਮੀਂਹ ਦੇਖੋ, ਮੀਂਹ
ਮੈਂ ਵੱਟਾਂ ਤੇ ਲਾ ਕੇ ਆਇਆ, ਮਾਂ ਵੱਟਾਂ ਚੁੱਕ ਲਵਾਂ, ਤਨੇ ਮੈਂ ਆਉਣਾ।
ਝੋਲੇ ਦਾ ਸੂਟ ਪੈ ਰਿਹਾ ਤੁਹਾਡਾ।
ਬੱਦਲ ਹੋ ਰਿਹਾ ਪੂਰੇ।
ਹਲਕੀਆਂ ਹਲਕੀਆਂ ਕਣੀਆਂ ਲੱਗ ਗਈਆਂ ਡਿੱਗਣ। ਸਵੇਰ ਦਾ ਟਾਈਮ ਆ ਜੀ ਇਹ, ਮਾਰਨਿੰਗ ਦਾ। ਸਵੇਰ ਦੇ 8:30 8:45 ਵਜੇ ਆ ਤੇ ਮੌਸਮ ਅੱਜ ਬਹੁਤ ਸੋਹਣਾ ਹੋ ਗਿਆ, ਠੰਡਾ ਠੰਡਾ ਹੋ ਗਿਆ, ਗਰਮੀ ਤੋਂ ਰਾਹਤ ਮਿਲ ਗਈ।
ਚੱਲ ਹੋ ਗਈ। ਬੁੜੇ ਬਚ ਗਏ ਗੱਭਰੂ,
ਉਹ ਤੇ ਪਾਣੀ ਲਈ ਜਾਂਦੇ ਆ।
ਬੁੜੇ ਬਚ ਗਏ।
ਕੀ ਕਹਿੰਦੀ ਆ ਭੂਆ ਦੱਸ?
ਕਹੇ ਬੁੜੇ ਬਚ ਗਏ,
ਬੁੜੇ, ਭੂਆ ਕਹਿੰਦੀ ਬੁੜੇ ਬਚ ਗਏ, ਠੰਡ ਹੋ ਗਈ।
ਬੁੜੇ ਤਾਂ ਬਚ ਗਏ, ਠੰਡ ਹੋ ਗਈ।
ਭੂਆ ਆਈ ਹੋਈ ਸੀ ਸਾਡੀ, ਕੱਲ ਆਈ ਸੀ ਤੇ ਕਹਿੰਦੀ ਬੁੜੇ ਬਚ ਗਏ, ਗਰਮੀ ਬਾਹਲੀ ਸੀਗੀ। ਬਾਹਲੀ ਗਰਮੀ ਸੀ ਭੂਆ।
ਬਹੁਤ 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 ਬੁੜਾ ਤੋਂ ਕਿੱਥੇ ਚੱਲੀ ਜਾਂਦੇ ਗਰਮੀ, ਜਿਹੜੇ ਏਸੀ ਚ ਰਹਿੰਦੇ ਤੇ ਹੁਣ ਉਹ ਅੱਜ ਗਰਮੀ ਪੈ ਰਹੀ ਹੈ।
ਹੋਰ ਹੁਣ ਅੱਜ ਤਾਂ ਠੀਕ ਆ ਮੌਸਮ।
ਹੁਣ ਅੱਜ ਕੀ ਅੰਤ ਹੈ, ਅੱਜ ਤਾਂ ਬੱਲੇ ਬੱਲੇ ਹੋ ਰਹੀ ਹੈ।
ਅੱਜ ਭੂਆ ਕਹਿੰਦੀ ਬੱਲੇ ਬੱਲੇ, ਕਹਿੰਦੀ ਅੱਜ ਬੱਲੇ ਬੱਲੇ ਆ ਗਈ। ਅੰਕਲ ਨੇ ਸਮਾਧੀ ਲਾ ਲਈ ਆ ਉੱਧਰ, ਬੰਦਗੀ ਤੇ ਬੈਠ ਕੇ।
ਭਜਨ ਕਰਦਾ
ਭੂਆ ਕਹਿੰਦੀ ਭਜਨ ਕਰਦਾ, ਭੂਆ ਕਹਿੰਦੀ ਭਜਨ ਕਰਦਾ।
ਉਹਨੂੰ ਕਿਹੜਾ ਸੁਣਦਾ ਹੈ?
ਉਹਨੂੰ ਕੋਈ ਸੁਣਦਾ ਨਹੀਂ ਭੂਆ, ਕੁਛ ਮਰਜ਼ੀ ਕਹੀ ਚੱਲ ਨਾ, ਉੱਚਾ ਸੁਣਦਾ ਬਾਹਲਾ ਜ਼ਿਆਦੇ।
ਸੁਣਦਾ ਨਹੀਂ। ਚੱਲ ਇਹ ਵੀ ਚੰਗਾ ਹੈ, ਵਧੀਆ ਨੀਂਦ ਨਹੀਂ ਸੁਣਦੀ ਕੋਈ, ਸਾਰਿਆਂ ਨੂੰ ਚੰਗਾ ਹੈ।
ਅਸੀਂ ਉਹਦੀ ਨਿੰਦਿਆ ਚੁਗਲੀ ਕਰਦੇ ਹੀ ਨਹੀਂ ਭੂਆ ਵਿਚਾਰੇ ਦੀ।
ਹਾਂ, ਉਹ ਪਾਸ ਨਿੰਦਿਆ ਚੁਗਲੀ ਵਾਲਾ ਪਾਸ ਨਹੀਂ ਹੁੰਦਾ।
ਮੌਸਮ ਦੇਖੋ ਜੀ, ਅੱਜ ਰੱਬ ਨੇ ਆਪਦੇ ਵਾਲਾ ਏਸੀ ਛੱਡਿਆ ਹੋਇਆ ਫੁੱਲ ਤੇ।
ਰਤੀਏ ਮੀਂਹ ਪਈ ਜਾਂਦਾ।
ਤੇ ਆਹ ਹੈ ਭਾਂਡੇ ਡਿੱਗੀ ਜਾਂਦੇ ਆ ਸਾਡੇ ਤਾਂ।
ਅੱਧਾ ਬਾਬਾ ਤੇਰੇ ਸਿਰ 'ਤੇ ਵੱਜੂ ਡੱਬਾ, ਇਹ ਦੋ ਵਾਰ ਡਿੱਗ ਪਿਆ।
ਉਹ ਵੀ ਉਹਦੀ ਉੱਡ ਜਾਂਦਾ ਡੱਬਾ ਜਿਹਾ ਵੀ।
ਹੋਰ ਦੋ ਵਾਰ ਝਟਕਾ, ਮੈਂ ਦੋ ਵਾਰ ਡਿੱਗ ਗਿਆ ਤੇ ਸੱਟ ਵੱਜੀ।
ਦੇਖੋ ਜੀ ਬਾਰਿਸ਼ ਹੋਣ ਲੱਗ ਗਈ ਆਪਣੇ, ਮੀਂਹ ਪੈਣ ਲੱਗ ਗਿਆ ਤੇ ਮੀਂਹ ਹੈਗਾ ਪੂਰਾ ਬੁਲਬੁਲੇ ਵਾਲਾ, ਪੂਰਾ ਵਧੀਆ।
ਹੈਲੋ।
ਇੱਧਰ ਭੂਆ ਹੁਣੀ ਬਣਾਉਣ ਲੱਗ ਗਈ ਰੋਟੀ ਤੇ ਫੁੱਲ ਰੱਬ ਨੇ ਅੱਜ ਕਰਤਾ ਕੰਮ ਜਿਹਾ ਵਧੀਆ, ਮੀਂਹ ਪੈ ਗਿਆ ਫੁੱਲ ਵਧੀਆ ਹੋ ਗਿਆ।
ਪਤਾ ਤਾਂ ਇਹਦਾ ਇਹ।
ਆਪਣੇ ਝੋਨਾ ਲੱਗ ਕੇ ਹਟਿਆ, ਲੱਗੀ ਜਾਂਦਾ, ਕਿਰਪਾ ਕਰਤੀ ਵਾਹਿਗੁਰੂ ਨੇ। ਰੋਟੀਆਂ ਬਣ ਗਈਆਂ ਭੂਆ?
ਹਾਂਜੀ ਹਾਂ,
ਬਣ ਗਈਆਂ।
ਕਿੰਨੀਆਂ ਕੁ ਰਹਿ ਗਈਆਂ?
ਬਸ ਪੱਕ ਗਿਆ।
ਜੀ ਲੱਗ ਗਿਆ ਭੂਆ ਤੇਰਾ ਪੂਰਾ?
ਹਾਂ ਵਧੀਆ ਜੀ ਨਾ ਲੱਗੇ, ਰੱਬ ਰੋਈ ਜਾਂਦਾ ਉੱਤੋਂ, ਭੂਆ ਬੈਠੀ ਆ ਮਰ।
ਰੱਬ ਰੋਈ ਜਾਂਦਾ। ਦੇਖੋ ਜੀ ਅੱਜ ਤਾਂ ਨਾ ਮੌਸਮ ਇੰਨਾ ਸੋਹਣਾ ਹੋ ਗਿਆ, ਗਰਮੀ ਦਾ ਬੁਰਾ ਹਾਲ ਸੀਗਾ, ਬਹੁਤ ਜ਼ਿਆਦਾ ਗਰਮੀ ਸੀਗੀ। ਚਲੋ ਰੱਬ ਦੇ, ਵਾਹ ਕਿੰਨਾ ਸੋਹਣਾ ਲੱਗਦਾ ਗਾ, ਬਿਜਲੀ ਵੀ ਲਸ਼ਕੀ ਜਾਂਦੀ ਹੈਗੀ।
ਵੀ ਵੱਡੇ ਕਿੱਲੇ ਚੜਾਈ।
ਮੀਂਹ ਆ ਗਿਆ, ਵਧੀਆ ਹੋ ਗਿਆ ਨਾ।
ਪੂਰਾ ਪੂਰਾ
ਹੈ ਹੈਪੀ ਹੋ ਤੁਸੀਂ? ਆਹ ਡਿੱਗ ਗਏ ਤੁਹਾਡੇ ਕਾਰਡ।
ਅੱਛਾ ਅੱਛਾ, ਪੂਰੇ ਹੈਪੀ ਹੈਪੀ ਹੈਪੀ।
ਹੈਪੀ ਹੋ ਤੁਸੀਂ? ਹੈਪੀ? ਚਲੋ ਕਹੋ ਵੀ ਚੈਨਲ ਸਬਸਕ੍ਰਾਈਬ ਕਰ ਦਿਓ ਜਿਹੜੇ ਪਹਿਲੀ ਵਾਰ।
ਜਿਹੜੇ ਪਹਿਲੀ ਵਾਰ, ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਨੇ, ਉਹ ਸਬਸਕ੍ਰਾਈਬ ਕਰ ਦਿਓ ਆਪਣਾ ਚੈਨਲ। ਤੇ ਮੀਂਹ ਪੈ ਰਿਹਾ ਪੂਰਾ, ਝੋਨਾ ਅਸੀਂ ਲਾ ਰਹੇ ਹਾਂ ਹੁਣ।
ਹਾਂ, ਨਜ਼ਾਰਾ ਆਈ ਜਾਂਦਾ।
ਕੁਦਰਤੀ ਕੁਦਰਤੀ ਮੈਂ ਪਿਛਲੀ ਵਾਰ ਅਸੀਂ ਕੀ ਕਰਿਆ, ਪਿਛਲੀ ਵਾਰ ਅਸੀਂ ਥੋੜਾ ਜਿਹਾ ਨਾ ਪਹਿਲਾਂ ਲਾਤਾ ਝੋਨਾ।
ਦੇਖ ਲਓ ਜੀ ਰੱਬ ਦੇ ਰੰਗ ਨਿਆਰੇ ਨੇ।
ਪਹਿਲਾਂ ਲਾਉਣ ਕਰਕੇ ਇੱਕ ਤਾਂ ਸਾਨੂੰ ਦਿਹਾੜੀਏ ਬਹੁਤ ਪੈ ਗਏ, ਦੁਬਾਰੇ ਅਸੀਂ ਉਹ ਨਾ ਚੱਲਿਆ ਨਹੀਂ, ਗਰਮੀ ਵਾਲੀ ਪੈ ਗਈ ਤੇ ਬਹੁਤ ਲਾਏ, ਫਿਰ ਵੀ ਉਹ ਵੀ ਨਹੀਂ ਚੱਲੇ, ਲਾਏ ਬਹੁਤ ਚੱਲੇ ਨਹੀਂ।
ਡੱਕੇ ਲਾਉਣੇ ਪੈ ਗਏ। ਹਾਂ ਹਾਂ,
ਤੇ ਐਤਕੀ ਮੈਂ ਪਹਿਲੀ ਸੋਚਿਆ ਸੀ ਮੈਂ ਥੋੜਾ ਜਿਹਾ ਲੇਟ ਲਾਵਾਂਗੇ ਝੋਨਾ,
ਤੇ ਦੇਖ ਲਓ ਜੀ ਹਜੇ ਆਪਣੇ ਲੱਗਿਆ ਨਹੀਂ ਝੋਨਾ ਅੱਜ।
ਅੱਧਾ ਲੱਗਿਆ।
ਹਾਂ ਅੱਧਾ ਲੱਗਿਆ ਅੱਜ, ਉਹ ਹੈ ਨਹੀਂ ਗੇ ਝੋਨੇ ਵਾਲੇ ਅੱਜ ਦਾ ਦਿਨ, ਕੱਲ੍ਹ ਨੂੰ ਫੇਰ ਆਉਣਗੇ। ਤੇ ਰੱਬ ਨੇ, ਪ੍ਰਮਾਤਮਾ ਨੇ ਸੁਣ ਲਈ।
ਵਾਹਿਗੁਰੂ ਕਰੇ ਮੀਂਹ ਖੇਤ ਵੀ ਇੰਨਾ ਹੀ ਹੋਵੇ।
ਬਾਹਲਾ ਨਾ ਪਵੇ, ਬਸ ਭੂਰ ਜੀ ਪਈ ਜਾਵੇ।
ਸਾਡਾ ਖੇਤ ਦੂਰ ਪੈ ਜਾਂਦਾ, ਕਈ ਵਾਰ ਨਾ ਘਰੇ ਮੀਂਹ ਹੁੰਦਾ, ਖੇਤ ਹੁੰਦਾ ਨਹੀਂ, ਪਰ ਰੱਬ ਕਰੇ ਵੀ ਪ੍ਰਮਾਤਮਾ ਸੁਣ ਲਵੇ, ਖੇਤ ਵੀ ਮੀਂਹ ਪੈ ਜਾਵੇ।
ਉਹ ਸਾਰੇ ਕਿਤੇ ਆ।
ਤੇ ਹੈਗੀ ਤਾਂ ਇਹ ਝੜੀ ਹੈ, ਜਿਹੜੇ ਹਿਸਾਬ ਨਾਲ ਗਰਮੀ ਸੀ ਹਨਾ, ਹਨਾ ਜੀ, ਜਿਹੜੇ ਹਿਸਾਬ ਨਾਲ ਗਰਮੀ ਸੀ ਮੀਂਹ ਵਧੀਆ ਪੈ ਗਿਆ।
ਨਾ ਬੱਦਲ ਜੇ ਤਾਂ ਰੋਜ਼ ਹੀ ਹੁੰਦੇ ਸੀ, ਪਰ ਉਹ ਜ਼ਿਆਦੇ ਹੋ ਰਿਹਾ ਸੀ, ਹੁਮਸ ਜੀ ਹੋ ਰਹੀ ਸੀ, ਗਰਮੀ ਬਹੁਤ ਸੀ।
ਹੁਮਸ ਵਾਲੀ ਹੋ ਰਹੀ ਸੀ। ਹਾਂ, ਤੇ ਬਹੁਤ ਗਰਮੀ ਸੀ।
ਕੱਲ ਬੈਠੇ ਰਹੇ ਨੇ, ਲਾਉਣ ਵਾਲੇ ਝੋਨਾ ਪਏ ਰਹੇ ਨੇ ਕੱਲ।
ਫੇਰ ਦੇਖ ਲਓ ਤੇ ਦੱਸਿਓ ਸਾਰੇ ਕਮੈਂਟਾਂ 'ਚ ਕਿੱਥੇ ਕਿੱਥੇ ਮੀਂਹ ਪੈ ਰਿਹਾ ਗਾ। ਤੇ ਸਾਡੇ ਤਾਂ ਅੱਜ ਸਵੇਰ ਦਾ ਵਧੀਆ ਹੋ ਰਿਹਾ ਕੰਮ, ਪੂਰਾ ਵਧੀਆ, ਤੇ ਰੱਬ ਨੇ ਸੁਣ ਲਈ ਆ। ਆਹ ਦੇਖੋ ਉੱਪਰੋਂ ਪਾਣੀ ਡਿੱਗਦਾ ਤੇ ਉਹ ਪਈਆਂ ਨੇ ਛੱਲੀਆਂ।
ਕਹਿੰਦਾ ਮੇਰੇ ਵਾਸਤੇ ਉੱਤਮ ਕਹਿੰਦਾ ਮੇਰੇ ਵਾਸਤੇ ਛੱਲੀ ਭੁੰਨ ਕੇ ਨਿੰਬੂ ਲਾ ਕੇ ਲੈ ਕੇ ਆਈ।
ਹਾਂਜੀ, ਅੱਛਾ।
ਤੇ ਉਹਦੇ
ਆਪਾਂ ਜੀ ਇੱਧਰ ਆ ਗਏ ਪੰਤਾਲੇ ਦੇਖਣ ਕੋਠੀ ਚ ਅੰਦਰ। ਇੱਥੇ ਨਾ ਸਾਡੇ ਉੱਪਰੋਂ ਪੰਤਾਲੇ ਬੰਦ ਹੋ ਜਾਂਦੇ ਜਦੋਂ ਪੌੜੀਆਂ ਥਾਈਂ ਮੀਂਹ ਆਉਂਦਾ। ਉਹ ਦੇਖੀ ਮੈਕਸ ਕਿੱਥੇ ਫਿਰਦਾ, ਆਇਆ ਤਾਂ ਨਹੀਂ?
ਖੁੱਲਾ ਪੰਤਾਲਾ, ਪੰਤਾਲਾ ਖੁੱਲਾ,
ਆ ਗਈ ਮੈਂ, ਛੇਤੀ ਛੇਤੀ ਬਹਿ ਜਾਈਏ ਬਸ ਅਸੀਂ ਵੀ ਕੋਠੀ 'ਚ। ਹਾਂ, ਆ ਪਿੱਛੋਂ ਵੀ ਬੰਦ ਹੋ ਜਾਂਦਾ।
ਪੰਤਾਲਾ ਖੁੱਲਾ ਕਿੱਥੋਂ?
ਹਾਂ, ਇੱਥੇ ਬਹੁਤ ਵਧੀਆ ਲਵੜੂਗੀ।
ਆਹ ਦੇਖ ਪੰਤਾਲਾ ਖੁੱਲਾ,
ਖੁੱਲਾ ਗਾ। ਲਓ ਜੀ, ਆਪਾਂ ਉੱਪਰਲੇ ਪੋਰਸ਼ਨ 'ਚ ਆ ਗਏ। ਸਾਡੇ ਨਾ ਇੱਥੇ ਫਿਰ ਪੰਤਾਲਾ ਬੰਦ ਹੋ ਜਾਂਦਾ ਜਦੋਂ ਪਾਣੀ ਆ ਜਾਂਦਾ।
ਖੁੱਲਾ ਅੱਜ ਤਾਂ।
ਹਾਂ, ਅੱਜ ਤਾਂ ਖੁੱਲਾ ਪਿਆ ਗਾ। ਵਾਓ, ਹਾਏ ਮੀਂਹ ਕਿੰਨਾ ਸੋਹਣਾ ਮੀਂਹ ਹੈ, ਦੇਖ ਲਓ। ਆ ਦੇਖੋ, ਲੋਕਾਂ ਦੀ ਛਤਰੀ ਸਿੱਧੀ ਹੁੰਦੀ ਹੈ, ਸਾਡੀ ਛਤਰੀ ਦੇਖੋ, ਉਧਰ ਤਾਂ ਸਹੀ ਕਰੋ, ਸਾਡੀ ਛਤਰੀ ਆ। ਲੋਕਾਂ ਦੀ ਛਤਰੀ ਸਿੱਧੀ ਹੁੰਦੀ ਹੈ, ਸਾਡੀ ਛਤਰੀ ਪੁੱਠੀ ਹੋ ਗਈ। ਬਹੁਤ ਜ਼ਿਆਦਾ ਮੀਂਹ ਆ ਗਿਆ ਗਾਇਜ਼, ਬਹੁਤ ਮੀਂਹ ਆ ਗਿਆ।
ਆ ਇੱਧਰ ਵੀ ਦਿਖਾਈਏ, ਆ ਜਾ ਇੱਧਰ ਦਿਖਾਈਏ, ਆ ਜਾ ਇੱਧਰ, ਇੱਧਰ।
ਆ ਦੇਖੋ ਬਾਰਿਸ਼, ਬਹੁਤ ਮੀਂਹ ਹੈ ਗਾਇਜ਼ ਵੀਰੇ।
ਉਹ ਦੇਖ ਚੌਂਕਾ, ਉਹ ਬੈਠੇ ਨੇ ਚੌਂਕੇ।
ਆਏ ਮੱਝਾਂ ਬਾਹਰ ਕੱਢ ਦਿੰਦੇ ਜੀ ਆਪਾਂ।
ਕੁਛ ਨਹੀਂ ਹੁੰਦਾ।
ਹਾਏ ਬਾਹਲਾ ਮੀਂਹ ਆ ਅੱਜ ਤਾਂ। ਹਾਏ
ਗਲੀ 'ਚ ਖੜੂ ਗੋਡੇ ਗੋਡੇ ਪਾਣੀ।
ਗਲੀ 'ਚ ਖੜ ਗਿਆ ਗੋਡੇ ਗੋਡੇ।
ਉੱਤਮ ਦੁਕਾਨ ਤੇ ਆ।
ਹਾਏ ਉਹ ਦੇਖੋ ਪਰਨਾਲਾ ਆਪਣੇ ਟਰੈਕਟਰ ਦੇ ਉੱਤੇ ਚੱਲੀ ਜਾਂਦਾ ਵਾ।
ਚੱਲ ਕੋਈ ਨਹੀਂ।
ਇੱਧਰ ਕਰੋ। ਵਾਓ, ਦੇਖੋ ਸਾਡਾ ਟਰੈਕਟਰ ਧੋਤਾ ਗਿਆ ਸਾਰਾ ਇੱਕ ਪਾਸਾ ਉਹਦਾ। ਮਾਰਿਓ ਮੀਂਹ ਦੇਖੋ ਫਰੈਂਡ ਕਿੰਨਾ ਆ ਰਿਹਾ ਅੱਜ, ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ। Very happy now today, very happy now today.
ਅਸੀਂ ਤਾਂ ਇੱਥੇ ਬਾਲਕਨੀ 'ਚ ਖੜ ਕੇ ਦੇਖਦੇ ਸੀਗੇ ਵੀ ਕਿੰਨਾ ਕੁ ਮੀਂਹ ਆ। ਕਿੰਨਾ ਮੀਂਹ ਆ ਗਿਆ ਦੇਖੋ। ਅੱਜ ਤਾਂ ਉਹ ਨਜ਼ਾਰੇ ਲਿਆ ਤੇ ਰੱਬ ਨੇ, ਸੱਚੀ ਗੱਲ ਆ। ਆਹ ਸਾਡੀ ਛਤਰੀ ਦੇਖੋ, ਆਹ ਛਤਰੀ ਦੇਖ।
ਖਾਲਸਾ ਖਾਲਸਾ ਕਿਵੇਂ ਨਾ ਮਿਲਦਾ।
ਅੰਕਲ ਤਾਂ ਉਹ ਫਿਰਦਾ ਆ, ਇਹ ਬਣਾ ਜ਼ੂਮ ਕਰ ਲਓ। ਅੰਕਲ ਤਾਂ ਉਹ ਫਿਰਦਾ, ਅੰਕਲ ਤਾਂ ਉਹ ਫਿਰਦਾ ਬੋਰੀਆਂ ਚੱਕਦਾ। ਆ ਇਸ ਸ਼ਖਸ ਕੋ ਪਹਿਚਾਨੋ ਜੀ ਕੌਣ ਹੈ। ਉਹ ਵਿਚਾਰਾ ਬੋਰੀਆਂ ਦਾ ਉਹ ਕਰਦਾ ਸੀ।
ਫਿਰ ਨਿੰਮਾ ਨੁੰਮਾ ਵੀ ਧੋਤੀਆਂ ਗਈਆਂ ਹੁਣ।
ਸਾਰਾ ਉਹ ਦੇਖੋ, ਉਹ ਦੇਖੋ, ਆ ਗਿਆ ਅੰਕਲ, ਜ਼ੂਮ ਕਰ ਦੂੰਗਾ। ਉਹ ਦੇਖੋ ਗਾਇਸ, ਦੇਖੋ ਗਾਇਸ, ਸੂਟ ਡਰੈਸ ਇਹ ਅਸੀਂ ਜੂਡੀਓ ਤੋਂ ਲਿਆਂਦੀ ਹੈ, ਜੂਡੀਓ ਤੋਂ। ਇਹ ਨਾਈਕੀ ਵਾਲਿਆਂ ਨੇ ਨਵਾਂ ਲਾਂਚ ਕੀਤਾ ਗਾ ਰੇਨਕੋਟ। ਜੇ ਕਿਸੇ ਨੇ ਮੰਗਵਾਉਣਾ ਤਾਂ ਤੁਸੀਂ ਮੰਗਵਾ ਸਕਦੇ ਹੋ। ਜੁਗਾੜ ਤਾਂ ਦੇਖ ਅੰਕਲ ਨੇ ਕੱਟ ਕੇ ਕੀ ਲਾਇਆ, ਬੋਰੀ ਦੀ ਡਰੈਸ ਬਣਾ ਰੱਖੀ ਹੈ। ਆਹ ਪਾਣੀ ਭਰ ਗਿਆ ਗਲੀ 'ਚ, ਲੱਗੂਗਾ ਕਿ ਮੇਰੇ ਇੱਥੇ ਬਹੁਤ ਟਾਈਮ ਲੱਗਦਾ।
ਹਾਂ, ਅੱਜ ਪੈਣਾ ਸੀ।
ਦੇਖੋ ਦੇਖੋ ਗਾਇਸ, ਸਾਡਾ ਅੰਕਲ। ਆਹ ਡਰੈਸ ਨਾ ਨਵੀਂ ਲਾਂਚ ਹੋਈ ਆ, ਬ੍ਰਾਂਡ ਕਿਹੜਾ ਬ੍ਰਾਂਡ ਹੈ ਇਹਦਾ? ਬ੍ਰਾਂਡ ਕਿਹੜਾ ਇਹਦਾ? Hello, brand?
ਇਹਦਾ ਬ੍ਰਾਂਡ ਇਹ ਉਹਦੀ ਹੋਣੀ, ਨਾਈਕੀ ਦੀ ਹੋਣੀ।
ਨਾਈਕੀ। ਐਡਰੈਸ ਦੀ ਤਾਂ ਜੀ, ਪੇਮਾ ਦੀ ਤਾਂ ਨਹੀਂ। ਦੇਖੋ ਅੰਕਲ ਨੇ ਜੁਗਾੜ ਕੀ ਲਾਇਆ, ਖੇਤ ਜਾਣਾ ਅੰਕਲ ਨੇ, ਰੋਟੀ ਲੈ ਕੇ ਮੀਂਹ ਤੋਂ ਬਚਣ ਦੇ ਲਈ ਬੋਰੀ। ਅੰਕਲ, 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 ਓ ਅੰਕਲ ਜੀ।
ਨਾ ਸੁਣਦਾ ਨਹੀਂ। ਸੁਣਦਾ ਨਹੀਂ।
ਇਹ ਅੰਕਲ ਨੂੰ ਜਮਾਂ ਨਹੀਂ ਸੁਣ ਰਿਹਾ। ਅੰਕਲ, ਅੰਕਲ, ਅੰਕਲ ਦੀ ਡਰੈਸ ਦੇਖੋ। ਦੇਖੋ ਗਾਇਸ, ਇੰਨੀ ਵਾਰ ਬੁਲਾਏ ਤੋਂ ਅੰਕਲ ਨੂੰ ਸੁਣਿਆ, ਤੁਸੀਂ ਸਮਝ ਹੀ ਸਕਦੇ ਹੋ ਕਿ ਕੀ ਸਿਚੁਏਸ਼ਨ ਹੈ। ਭੂਆ ਪਤਾ ਨਹੀਂ ਕੀ ਦੇਈ ਜਾਂਦੀ ਹੈ, ਲਫਾਫਾ ਦੇਈ ਜਾਂਦੀ ਆ।
ਫੋਨ ਪਾਊਗਾ।
ਚਲੋ ਜੀ, चलते हैं हम अपने वतन को। ਆਹਾ ਹਾ, ਅੱਜ ਤਾਂ ਰੱਬ ਨੇ ਸੱਚੀ ਓ ਹੋ ਹੋ ਰੰਗ ਲਿਆ ਤੇ ਰੰਗ। ਰੱਬਾ ਤੇਰਾ ਧੰਨਵਾਦ ਆ, ਬਹੁਤ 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 ਸ਼ੁਕਰੀਆ, ਸਾਡਾ ਝੋਨਾ ਵਧੀਆ ਚੱਲ ਪੂ। ਰੱਬਾ ਤੇਰਾ ਬਹੁਤ ਬਹੁਤ ਸ਼ੁਕਰੀਆ, ਸਾਡਾ ਝੋਨਾ ਵਧੀਆ ਚੱਲ ਪੂ, ਹਨਾ?
ਉਹ ਨਾਲੇ ਲਾ ਤਾਂ ਲਈਏ।
ਜਿਹੜਾ ਲਾਇਆ ਉਹ ਤਾਂ ਚੱਲੂ।
ਪਾਣੀ ਬਹੁਤ ਖੜਾਇਆ ਹੋਇਆ।
ਜਿਹੜਾ ਨਾ ਜਿਹੜਾ ਮੀਂਹ ਦਾ ਪਾਣੀ ਉਹ ਤਾਂ ਅੱਡ ਹੀ ਆ ਨਾ। ਆਹ ਦੇਖੋ ਗਾਇਸ, ਜੇ ਕਿਸੇ ਨੇ ਛਤਰੀ ਲੈਣੀ ਹੋਵੇ, ਸਾਡੀ ਛਤਰੀ ਐ ਆ। ਲੋਕਾਂ ਦੇ ਥੱਲੇ ਨੂੰ ਮੂੰਹ ਹੁੰਦਾ, ਸਾਡੇ ਛਤਰੀ ਦਾ ਤਾਹਾਂ ਨੂੰ ਮੂੰਹ ਹੈਗਾ। ਇਹਦੇ ਤਾਂ ਕੁੱਬ ਪੈ ਗਿਆ ਢੂਈ ਦੇ ਵਿੱਚ, ਇਹਦਾ ਢੂਈ 'ਚ ਕੁੱਬ ਪੈ ਗਿਆ।
ਚਲੋ।
ਚਲੋ, let's go. ਛੇਤੀ ਛੇਤੀ ਆ ਜਾਈਏ ਅਸੀਂ ਇੱਧਰ। ਹਾਏ ਹਾਏ, ਨਜ਼ਾਰਾ ਬਣ ਜੂਗਾ ਹਨਾ।
ਆਊਗਾ ਮਿਸਤਰੀ।
ਕਦੋਂ ਆਊਗਾ?
ਹਫ਼ਤੇ ਤੱਕ।
ਲਾ, ਉਹ ਤਾਂ ਐਂ ਕਹਿ ਦਿੰਦਾ ਵਾ।
ਆ ਵਧੀਆ ਮਿਸਤਰੀ ਤਾਂ ਨਹੀਂ ਮਿਲਦੇ ਨੇ।
ਵਧੀਆ ਮਿਸਤਰੀ ਤਾਂ ਮਿਲਦੇ ਨੇ ਲੇਟ, ਮੈਨੂੰ ਪਤਾ। ਇੱਕ ਵੇ ਇੱਧਰ ਦੇਖਿਓ, ਪਿੱਛੇ ਲੱਗ ਜਾਂਦਾ ਉਹ ਮੋਰੇ 'ਚ ਪਾਣੀ ਇੰਨਾ ਖੜਾ ਹੁੰਦਾ, ਮੈਂ ਆਈ ਵਾਰ ਦੇ ਕੱਢ ਕੇ ਆਨੀ ਆ। ਪਿੱਛੇ ਜਿਹੜਾ ਆਪਣੇ ਉਹ ਜਾਲੀ ਜੀ ਆ, ਉਹਦੇ ਉੱਥੇ ਲੱਗ ਜਾਂਦਾ ਗੰਦ ਪਹਿਲੇ ਜਿਹਾ। ਹੁਣ ਤਾਂ ਨਹੀਂ ਲੱਗਿਆ?
ਕਿੱਥੇ ਆ?
ਆਹ ਦੇ ਉੱਧਰ ਲੱਗ ਜਾਂਦਾ ਉਹ। ਚਲੋ ਜੀ, ਹੁਣ ਆਪਾਂ ਬਾਹਰ ਜਾਂਦੇ ਆ, ਚੈੱਕ ਕਰਿਆ ਉੱਪਰੋਂ ਆਪਣੇ ਪਾਣੀ ਕਿਤੇ ਨਹੀਂ ਖੜਾ ਹੈਗਾ। ਪਾਣੀ ਖੜਾ ਨਹੀਂ ਉਹ ਨਾ, ਜਿੱਥੋਂ ਪਾਣੀ ਕ੍ਰਾਸ ਹੁੰਦਾ ਉੱਥੇ ਉਹ ਜਾਲੀ ਦੇ ਵਿੱਚ ਲੱਗ ਜਾਂਦਾ ਕੁਛ ਨਾ ਕੁਛ ਤੇ ਪਾਣੀ ਖੜ ਜਾਂਦਾ। ਹੁਣ ਮੀਂਹ ਬਹੁਤ ਆ, ਦੇਖ ਪਤਾ ਨਹੀਂ ਹੁਣ ਕਿਵੇਂ ਉਤਰਾਂਗੇ ਆਪਾਂ ਥੱਲੇ।